ਅੰਦਰ ਹੈ। ਮੈਂ ਬੱਸ ਸਟੈਂਡ ਤੋਂ ਅ, ਰਿਕਸ਼ਾ ਤੇ ਆਪਣੇ ਘਰ ਨੂੰ ਵਾਪਸ ਆ ਰਹੀ ਸੀ ਤੇ ਮੇਰੇ ਘਰ ਦੇ ਕੋਲ ਹੀ ਦੋ ਅ, ਮੁੰਡੇ ਸੀਗੇ ਅ, ਬਾਈਕ ਤੇ ਸਵਾਰ। ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੈਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਤੇ ਉਹਨਾਂ ਨੇ ਅ, ਮੈਨੂੰ ਰਿਕਸ਼ੇ ਤੋਂ ਧੱਕਾ ਮਾਰ ਕੇ ਨੀਚੇ ਗਿਰਾਇਆ। ਫਿਰ ਇੱਕ ਸਰਦਾਰ ਸੀਗਾ ਮੁੰਡਾ, ਉਹਨੇ ਆਪਣਾ ਫੇਸ ਵਗੈਰਾ ਸਾਰਾ ਕੁਝ ਕਵਰ ਹੋਏ ਕਰਿਆ ਹੋਇਆ ਸੀਗਾ। ਉਹਨੇ ਰਿਕਸ਼ੇ ਤੋਂ ਨੀਚੇ ਜਦੋਂ ਮੈਨੂੰ ਉਤਾਰਿਆ, ਮਤਲਬ ਸੁੱਟਿਆ ਮੈਨੂੰ, ਤੇ ਮੇਰੇ ਨਾਲ ਗਾਲਾਂ ਵੀ ਕੱਢੀਆਂ, ਗਾਲੀ ਗਲੋਚ ਕਰਿਆ ਤੇ ਮੈਂ ਰਿਵੋਲਟ ਨਹੀਂ ਕਰਿਆ ਕਿਉਂਕਿ ਅੱਗੋਂ ਉਹਨੇ ਅ, ਕਾਫੀ ਲੰਬਾ ਸਾਰਾ ਵੱਡਾ ਸਾਰਾ ਨਾਈਫ ਕੱਢਿਆ ਹੋਇਆ ਸੀਗਾ ਤੇ ਚੇਨ ਮੇਰੀ ਦਾ ਲੌਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ। ਬਾਰ-ਬਾਰ ਖਿੱਚੀ ਗਿਆ, ਗਾਲਾਂ ਵੀ ਕੱਢੀ ਗਿਆ, ਪਲੱਸ ਮੇਰੀ ਬਾਂਹ ਜਿਹੜੀ ਆ ਉਹ ਵੀ, ਉਹਦੇ ਤੇ ਵੀ ਫ੍ਰੈਕਚਰ ਹੋਇਆ। ਬਸ ਪੰਜ ਮਿੰਟ ਦੇ ਵਿੱਚ ਹੀ ਇਹ ਵਾਰਦਾਤ ਕਰਕੇ ਤੇ ਉਹ ਨਿਕਲ ਗਏ। ਸੋ ਮੇਰੀ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਮੇਨਲੀ ਇੱਕ ਤਾਂ ਇਹੋ ਜਿਹੇ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਮੇਰੇ ਵਰਗੀਆਂ ਲੇਡੀਜ਼ ਜਿਹੜੀਆਂ ਉਹ ਸੇਫ ਫੀਲ ਕਰ ਸਕਣ, ਤੇ ਸੈਕੰਡਲੀ ਜਿਹੜੇ ਇਹ ਮੂੰਹ ਬੰਨ੍ਹ ਕੇ, ਚਾਹੇ ਉਹ ਲੇਡੀਜ਼ ਹੈ ਚਾਹੇ ਉਹ ਜੈਂਟਸ ਹੈ, ਜਿਹੜੇ ਐਕਟਿਵਾ ਤੇ ਜਾਂ ਬਾਈਕ ਤੇ ਆਉਂਦੇ, ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੇਰੇ ਵਾਂਗੂ ਅੱਗੋਂ ਕੋਈ ਸਫਰ ਨਾ ਕਰ ਸਕੇ। Thank you.